ਜਦੋਂ ਤੁਹਾਨੂੰ ਐਸਾ ਹੁੰਦਾ, ਇੱਕ ਮੂਮੈਂਟ ਦੱਸੋ ਜੀ ਪੂਰੇ ਦਿਨ ਦੇ ਵਿੱਚ ਇਹੋ ਜਿਹੀ ਮੂਮੈਂਟ ਹੋਵੇ ਤੁਹਾਡੀ ਲਾਈਫ 'ਚ? ਕੋਈ ਨਹੀਂ ਹੈਗੀ। ਮੇਰੇ ਕਹਿਣ ਤੇ ਸਵੇਰੇ ਕੋਲਡ ਸ਼ਾਵਰ ਲੈਣਾ ਸ਼ੁਰੂ ਕਰ ਦਿਓ, ਠੰਡੇ ਸ਼ਾਵਰ ਨਾਲ ਨਹਾਉਣਾ ਸ਼ੁਰੂ ਕਰ ਦਿਓ, ਵਰਕਆਊਟ ਕਰੋ ਸਵੇਰੇ ਅੱਧਾ ਘੰਟਾ 45 ਮਿੰਟ ਸੈਰ ਹੀ ਕਰ ਲਓ। ਜਿੰਨੇ ਗਰਮ ਕੱਪੜੇ ਪਾਣੇ ਉਨੇ ਗਰਮ ਕੱਪੜੇ ਪਾ ਕੇ ਜਾ ਕੇ ਸੈਰ ਕਰਿਓ। ਘਰੇ ਹੀ ਆ ਕੇ ਜਦੋਂ ਤੁਹਾਡਾ ਮੁੜਕਾ ਸੁੱਕ ਗਿਆ, ਨਾਲ ਦੀ ਨਾਲ ਠੰਡਾ ਚਿਲਡ ਪਾਣੀ ਦੇ ਵਿੱਚ ਤੁਸੀਂ ਜਾ ਕੇ ਸ਼ਾਵਰ ਲਓ। ਤੁਹਾਡਾ ਸਰੀਰ ਦਾ ਪਹਿਲਾ ਰਿਸਪੌਂਸ ਪਤਾ ਕੀ ਹੋਊਗਾ ਜੀ? ਐਂ ਜਾਂਦਾ ਜੀ ਹੌਂਕਾ ਅੰਦਰ। ਤੁਸੀਂ ਸੋਚ ਕੇ ਦੇਖੋ, ਉਸ ਵਕਤ ਜਿਹੜੀ ਉਹ ਸਾਹ ਤੁਹਾਡੇ ਸਰੀਰ ਦੇ ਵਿੱਚ ਗਿਆ, ਉਹ ਤੁਹਾਡੇ ਦਿਮਾਗ ਲਈ, ਤੁਹਾਡੇ ਹਾਰਟ ਲਈ, ਤੁਹਾਡੇ ਬਾਡੀ ਦੇ ਇੱਕ ਇੱਕ ਔਰਗਨ ਨੂੰ ਇੱਕ ਇਸ ਤਰ੍ਹਾਂ ਦੇ ਜ਼ੋਨ 'ਚ ਆ ਗਿਆ ਵੀ ਉਹਨੂੰ ਹੁਣ ਠੰਡੇ ਪਾਣੀ ਦੇ ਵਿੱਚ ਜਾਂਦੇ ਸਾਰ ਇੱਕ ਅਟੈਕ ਫਾਰਮ ਮਿਲੀ। ਉਹ ਅਟੈਕ ਫਾਰਮ ਦੇ ਵਿੱਚ ਉਹਨੂੰ ਆਕਸੀਜਨ ਦੀ ਡਿਮਾਂਡ ਹੋਰ ਵੱਧ ਗਈ ਵੀ ਛੇਤੀ ਛੇਤੀ ਮੈਨੂੰ ਆਕਸੀਜਨ ਦਿਓ, ਮੇਰੇ ਤੇ ਕੋਈ ਅਟੈਕ ਨਾ ਹੋ ਜੇ। ਉਹ ਜਦੋਂ ਉਧਰ ਨੂੰ ਤੁਰਿਆ, ਤੁਸੀਂ ਨਾਲ ਹੀ ਸਾਹ ਖਿੱਚਿਆ, ਉਹ ਸਾਹ ਸਾਰਾ A to Z ਤੁਹਾਡੀ ਬਾਡੀ ਦੇ ਵਿੱਚ ਜ਼ਬਰਦਸਤ ਲੈਵਲ ਤੇ ਡਿਲੀਵਰ ਹੁੰਦਾ।